ਬੜੇ ਵਾਅਦੇ ਕਰਦੇ, ਡਰੋਨਾਂ ਛੱਡੀਆਂ। ਕਿਹੜੀ ਕਿਹੜੀ ਡਰੋਨ ਛੱਡੀ ਇਹਨਾਂ ਨੇ?
ਉਹਨਾਂ ਦੇ ਮਾਪਿਆਂ ਨੂੰ ਫੜਨਾ।
ਕਿਤੇ ਨਾ
ਉਹਨਾਂ ਦੇ ਮਾਂ ਪਿਓ ਦੇ, ਮੈਂ ਕਹਿੰਦਾ ਪੁ- ਪੁ- ਪੁੱਛੋ ਉਹਨਾਂ ਨੂੰ, ਜਿਹੜੇ ਮਾਂ ਪਿਓ ਲੈ ਕੇ ਦਿੰਦੇ ਉਹਨਾਂ ਨੂੰ ਵੀ ਆਓ ਜੀ, ਸਾਨੂੰ ਗੱਟੂ ਦੋ ਚਾਈਨਾ ਦਾ ਲੈ ਕੇ ਦਿਓ।
ਕਿਤੇ
ਅਸੀਂ ਸਵੇਰ ਦੇ ਪਰੇਸ਼ਾਨ ਹੋ ਗਏ ਆ। ਆਹ ਲੱਖਾਂ ਰੁਪਏ ਦਾ ਮਾਲ ਆ, ਦਸ ਪੇਟੀਆਂ ਮੇਰੇ ਘਰ ਲੱਗੀਆਂ, ਸਵੇਰ ਦੇ ਦੋ ਪੇਟੀਆਂ ਲਾਈਆਂ, ਵੀਹ ਗੱਟੂ ਨਹੀਂ ਵੇਚਿਆ ਇਹਦੇ ਵਿੱਚੋਂ ਮੈਂ। ਦੱਸੋ ਸਰ, ਮੈਂ ਤੇ ਲੋਹੜੀ ਦਾ ਕੀ ਕਰਨਾ ਨੂੰ?
ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਹੜੀ ਦਾ ਤਿਉਹਾਰ ਕੁਝ ਕੱਲ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਏਗਾ। ਉਸ ਦੇ ਸੰਬੰਧ ਵਿੱਚ ਪੂਰੇ ਬਾਜ਼ਾਰਾਂ ਵਿੱਚ ਜਿਹੜੀਆਂ ਰੌਣਕਾਂ ਲੱਗੀਆਂ ਨੇ, ਖਾਸ ਕਰ ਗੱਲ ਕਰੀਏ ਤਾਂ ਹਰ ਕਿਸੇ ਦੀ ਜ਼ੁਬਾਨ ਤੇ ਜਿਹੜਾ ਹੈ ਪਤੰਗਾਂ ਦਾ ਨਾਂ ਹੈਗਾ। ਬਹੁਤ ਜ਼ਿਆਦਾ ਅ, ਰੌਣਕਾਂ ਮਿ- ਦੇਖਣ ਨੂੰ ਮਿਲ ਰਹੀ ਹੈ। ਖਾਸ ਕਰ ਗੱਲ ਕਰੀਏ ਤਾਂ ਆਪਾਂ ਇਸ ਟਾਈਮ ਆਪਾਂ ਬਹਿਰਾਮਪੁਰ ਰੋਡ ਤੇ ਖੜੇ ਹਾਂ। ਉੱਥੇ ਬਹੁਤ ਜ਼ਿਆਦਾ ਜਿਹੜੀਆਂ ਹੈ ਪਤੰਗਾਂ ਜਿਹੜੀਆਂ ਵਿਕ ਰਹੀਆਂ ਨੇ। ਬਹੁਤ ਸਾਰੇ ਜਿਹੜੇ ਕਸਟਮਰ ਹੈਗੇ ਆ, ਉਹ ਕਾਈਟਾਂ ਪਤੰਗਾਂ ਲੈ ਰਹੇ ਨੇ ਤੇ ਮੈਂ ਆਪਣੇ ਕੈਮਰਾਮੈਨ ਨੂੰ ਦਿਖਾਵਾਂਗਾ ਕਿ ਤਸਵੀਰਾਂ ਦਿਖਾਈਆਂ ਜਾਣ ਕਿ ਕਿੰਨਾ ਭੀੜ ਭੜੱਕਾ ਹੈਗਾ। ਬਹੁਤ ਸਾਰੇ ਜਿਹੜੇ ਲੋਕ ਹੈਗੇ ਆ, ਹਜੇ ਵੀ ਰਾਤ ਪੂਰਾ ਹਨੇਰਾ ਹੋ ਚੁੱਕਿਆ, ਪਰ ਫਿਰ ਵੀ ਜਿਹੜਾ ਹੈ ਪਤੰਗਾਂ ਲੈਣ ਵਾਲਿਆਂ ਦਾ ਬਹੁਤ ਜ਼ਿਆਦਾ ਰਸ਼ ਹੈਗਾ ਤੇ ਹਰ ਤਰ੍ਹਾਂ ਦੀ ਜਿਹੜੀ ਪਰ- ਪਤੰਗ ਹੈਗੀ ਆ, ਇਸ ਟਾਈਮ ਅਵੇਲੇਬਲ ਹੈਗੀ ਹੈ, ਛੋਟੀ ਤੋਂ ਲੈ ਕੇ ਵੱਡੀ ਤੱਕ। ਖਾਸ ਕਰ ਜਿਹੜੇ ਬੱਚੇ ਆ, ਵੱਡੇ ਹੈਗੇ ਆ, ਉਹ ਤਕਰੀਬਨ ਸਾਰੇ ਜਿਹੜੇ ਪੁੱਜੇ ਨੇ। ਔਰ ਕੱਲ ਪੂਰੇ ਭਾਰਤ ਵਿੱਚ ਜਿਹੜਾ ਹੈ ਲੋਹੜੀ ਦਾ ਤਿਉਹਾਰ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਏਗਾ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੈਗੇ ਹੋ ਕਿ ਕਾਫੀ ਜਿਹੜੇ ਲੋਕ ਹੈਗੇ ਖੜੇ ਨੇ। ਇਹ ਦੇਖੋ ਪਤੰਗ, ਬਹੁਤ ਵੱਡੀ ਪਤੰਗ ਹੈਗੀ ਹੈ। ਤਕਰੀਬਨ ਆਪਾਂ ਦੁਕਾਨਦਾਰਾਂ ਨਾਲ ਜਿਹੜੇ ਇੱਥੇ ਅ, ਲੈਣ ਆਏ ਪਤੰਗਾਂ ਲੈਣ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਕਹਿੰਦੇ ਨੇ ਪਤੰਗਬਾਜ਼ੀ ਬਾਰੇ। ਜਿਹੜੇ ਤੇ ਪਤੰਗ ਅ, ਚੜਾਉਣ ਦੇ ਸ਼ੌ- ਸ਼ੌਕੀਨ ਨੇ, ਉਹਨਾਂ ਨੂੰ ਪਤੰਗਾਂ ਬਾਰੇ ਪੁੱਛਾਂਗੇ ਕਿ ਕੀ ਕਹਿੰਦੇ ਨੇ, ਕਿਹੜੀ ਪਤੰਗ ਨੂੰ ਪਸੰਦ ਕਰਦੇ ਨੇ, ਕਿ ਹਾਂ ਵੀ ਕਈ ਵੱਡੇ ਗੁੱਡੇ ਆਉਂਦੇ ਆ, ਕੋਈ ਛੋਟੀ ਗੁੱਡੀ ਆਉਂਦੀ ਹੈ। ਆਪਾਂ ਗੱਲਬਾਤ ਕਰਾਂਗੇ ਸਾਡੇ ਨਾਲ। ਅ, ਹੁਣੇ ਹੁਣੇ ਤੁਹਾਨੂੰ ਆਪਾਂ ਤੁਹਾਨੂੰ ਦੱਸਿਆ ਹੈ ਕਿ ਬਹੁਤ ਸਾਰੇ ਜਿਹੜੇ ਲੋਕ ਹੈਗੇ ਆ ਪਤੰਗਾਂ ਖਰੀਦ ਰਹੇ ਨੇ। ਖਾਸ ਕਰ ਗੱਲ ਕਰੀਏ ਤਾਂ ਬਹਿਰਾਮਪੁਰ ਰੋਡ ਤੇ ਬਹੁਤ ਜ਼ਿਆਦਾ ਰਸ਼ ਹੈਗਾ ਅ, ਪਤੰਗਾਂ ਲੈਣ ਵਾਸਤੇ। ਡੋਰ ਵੀ ਬਹੁਤ ਸਾਰੇ ਲੈ ਰਹੇ ਆ। ਤਕਰੀਬਨ ਸਰਕਾਰ ਵੱਲੋਂ ਜਿਹੜਾ ਚਾਈਨਾ ਡੋਰ ਦੀ ਮਨਾਹੀ ਕੀਤੀ ਗਈ ਹੈ, ਉਸ ਦੇ ਬਾਵਜੂਦ ਵੀ ਕੁਝ ਜਿਹੜੇ ਆ ਚਾਈਨਾ ਡੋਰ ਦੀ ਵਰਤੋਂ ਕਰ ਰਹੇ ਆ, ਪਰ ਬਹੁਤ ਸਾਰੇ ਜਿਹੜੇ ਆ ਆਮ ਧਾਗੇ ਵਾਲੀ ਡੋਰ ਦੀ ਵਰਤੋਂ ਕਰ ਰਹੇ ਨੇ। ਸਾਡੇ ਨਾਲ ਦੁਕਾਨਦਾਰ ਵੀ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ, ਕਿਸ ਤਰ੍ਹਾਂ ਦਾ ਮਾਹੌਲ ਰਿਹਾ ਪਤੰਗ ਪਤੰਗਾਂ ਦਾ। ਜੀ ਸਰ।
ਹਾਂਜੀ, ਮੈਂ ਸ਼ਹਿਰ ਵਾਸੀਆਂ ਨੂੰ ਲੋਹੜੀ ਦੀ ਔਰ ਮਕਰ ਸੰਕ੍ਰਾਂਤੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਮੈਂ ਬਸ ਇਹੀ ਕਹਿਣਾ ਚਾਹੁੰਦਾ ਹਾਂ, ਸਰਕਾਰ ਤਾਂ ਬੜੇ ਵਾਅਦੇ ਕਰਦੀ ਆ ਕਿ ਚਾਈਨਾ ਡੋਰ ਤੇ ਪਾਬੰਦੀ ਲਾਈ ਜਾਵੇ, ਪਰ ਅਸੀਂ ਕੀ ਕਰ ਸਕਨੇ ਆ? ਅਸੀਂ ਤਾਂ ਬਿਲਕੁਲ ਪਾਬੰਦੀ ਤੇ ਕਹਿੰਦੇ ਆ, ਪਰ ਜੋ ਇਹ ਲੱਖਾਂ ਰੁਪਏ ਦਾ ਸਮਾਨ ਧਾਗੇ ਦਾ ਖਰੀਦਿਆ ਹੋਇਆ, ਦੱਸੋ ਇਹਦਾ ਕੀ ਕਰੀਏ ਹੁਣ? ਸਰਕਾਰ ਸਾਨੂੰ ਇਸ ਚੀਜ਼ ਦਾ ਜਵਾਬ ਦੇਵੇ ਪਹਿਲੇ। ਦੱਸੋ, ਸਰਕਾਰ ਖਰੀਦੇਗੀ ਸਾਡੇ ਕੋਲ? ਦੱਸੋ ਪਹਿਲੇ। ਜਿਹੜਾ ਵੀ ਕੋਈ ਆਂਦਾ, ਕਹਿੰਦਾ ਚਾਈਨਾ ਦਾ ਗੱਟੂ ਦੋ, ਕਿੱਥੋਂ ਦੇਈਏ ਦੱਸੋ? ਇਸ ਗੱਲ ਕਰਕੇ ਅਸੀਂ ਬੜੇ ਪਰੇਸ਼ਾਨ ਆ। ਸਾਡਾ ਲੱਖਾਂ ਦਾ ਸਮਾਨ ਸਾਡੇ ਅੰਦਰ ਰਹਿ ਗਿਆ। ਅਸੀਂ ਕੀ ਕਰ ਸਕਦੇ ਇਸ ਤਿਉਹਾਰ ਨੂੰ? ਸਾਡੇ ਚਿਹਰੇ ਤੇ ਬਿਲਕੁਲ ਖੁਸ਼ੀ ਨਹੀਂ ਹੈਗੀ।
ਅ, ਸਰ, ਬੜੀ ਦੇਰ ਦੇ ਤੁਸੀਂ ਜਿਹੜਾ ਹੈ ਪਤੰਗਾਂ ਦਾ, ਡੋਰਾਂ ਦਾ ਕੰਮ ਕਰ ਰਹੇ ਹੋ, ਕਿੰਨਾ ਪੁਰਾਣਾ ਤੁਹਾਡਾ ਕੰਮ ਹੈ?
ਸਰ, ਸਾਡਾ ਵੀਹ ਸਾਲ ਪੁਰਾਣਾ ਕੰਮ ਹੈ।
ਤੇ ਕੀ ਫਰਕ ਲੱਗਦਾ ਤੁਹਾਨੂੰ?
ਸਰ, ਫਰਕ ਲੱਗਦਾ ਹੈ, ਸਰਕਾਰ ਦੇ ਹੁਕਮ ਦੀ ਪਾਲਣਾ ਕਰਨਾ ਚਾਹੁੰਦੇ ਆ, ਪਰ ਸਰਕਾਰ ਵੀ ਸਾਨੂੰ ਜਵਾਬ ਦੇਵੇ ਕਿ ਸਾਰਿਆਂ ਨੂੰ ਬੰਦ ਕਰਾਉਣ, ਠੀਕ ਹੈ ਨਾ? ਪਰ ਸਰਕਾਰ ਕਈ ਗੱਲ ਦੇਖਦੇ ਨਹੀਂ। ਅੱਜ ਕੱਲ੍ਹ ਨਿੱਕੇ ਨਿੱਕੇ ਛਲਾਰੂ ਜੰਪੇ ਆ, ਘਰਾਂ ਦੇ ਵਿੱਚ ਪੇਟੀਆਂ ਲਾ ਕੇ ਵੇਚਦੇ ਆ, ਹੈਂ, ਦੁਕਾਨਾਂ ਵਾਲਿਆਂ ਨੂੰ ਪੁੱਛਦੇ ਆ, ਕਿਸੇ ਹੋਰ ਨੂੰ ਪੁੱਛਦੇ ਨਹੀਂ। ਮਜ਼ਾ ਤਾਂ ਹੁਣ ਜਿਹੜੇ ਗੁੱਡੀਆਂ ਚੜਾਉਂਦੇ ਆ ਸਵੇਰੇ, ਉਹਨਾਂ ਨੂੰ ਫੜਨ।
ਬੜੇ ਵਾਅਦੇ ਕਰਦੇ, ਡਰੋਨਾਂ ਛੱਡੀਆਂ, ਕਿਹੜੀ ਕਿਹੜੀ ਡਰੋਨ ਛੱਡੀ ਇਹਨਾਂ ਨੇ?
ਕਿਤੇ ਨਾ
ਉਹਨਾਂ ਦੇ ਮਾਂ ਪਿਓ ਦੇ, ਮੈਂ ਕਹਿੰਦਾ ਪੁ- ਪੁ- ਪੁੱਛੋ ਉਹਨਾਂ ਨੂੰ ਜਿਹੜੇ ਮਾਂ ਪਿਓ ਲੈ ਕੇ ਦਿੰਦੇ ਉਹਨਾਂ ਨੂੰ ਵੀ ਆਓ ਜੀ ਸਾਨੂੰ ਗੱਟੂ ਦੋ ਚਾਈਨਾ ਦਾ ਲੈ ਕੇ ਦਿਓ।
ਕਿਤੇ
ਅਸੀਂ ਸਵੇਰ ਦੇ ਪਰੇਸ਼ਾਨ ਹੋ ਗਏ ਆ। ਆਹ ਲੱਖਾਂ ਰੁਪਏ ਦਾ ਮਾਲ ਆ, ਦਸ ਪੇਟੀਆਂ ਮੇਰੇ ਘਰ ਲੱਗੀਆਂ, ਸਵੇਰ ਦੇ ਦੋ ਪੇਟੀਆਂ ਲਾਈਆਂ, ਵੀਹ ਗੱਟੂ ਨਹੀਂ ਵੇਚਿਆ ਇਹਦੇ ਵਿੱਚੋਂ ਮੈਂ। ਦੱਸੋ ਸਰ, ਮੈਂ ਤੇ ਲੋਹੜੀ ਦਾ ਕੀ ਕਰਨਾ ਨੂੰ? ਸਾਨੂੰ ਲੋਹੜੀ ਦੀ ਕਾਹਦੀ ਖੁਸ਼ੀ ਆ?
ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਤੁਹਾਨੂੰ ਕਮੀ ਨਜ਼ਰ ਆ ਰਹੀ ਹੈ।
ਸਰ ਕਮੀ ਕਮੀ ਆ, ਖੋਖੇ ਵਾਅਦੇ ਕਰਦੇ ਆ, ਝੂਠੀਆਂ ਵਾਅਦੇ ਕਰਦੇ ਆ ਕਿ ਨਹੀਂ ਜੀ ਇਹ ਬੰਦ ਕਰਾਤਾ ਜੀ, ਇਹਨੂੰ ਚੱਲਣ ਨਹੀਂ ਦੇਣਾ। ਆ ਕਿੱਦਾਂ ਵਿਕ ਗਿਆ ਇੰਨਾ ਗੱਟੂ ਦੱਸੋ ਪਹਿਲੇ? ਲੋਕਾਂ ਨੇ ਧਾਗੇ ਦੀ ਡੋਰ ਕਿਉਂ ਨਹੀਂ ਲਈ? ਅਗਰ ਗੱਟੂ ਮਿਲਿਆ ਤਾਂ ਡੋਰ ਨਹੀਂ ਲਈ ਧਾਗੇ ਦੀ, ਸਮਝਦੇ ਹੋ ਗੱਲ ਨੂੰ? ਗੱਟੂ ਵਿਕਿਆ, ਧਾਗੇ ਦੀ ਡੋਰ ਤਾਂ ਨਹੀਂ ਲਈ। ਹੁਣ ਦੱਸੋ ਅਸੀਂ ਇਹਦਾ ਕੀ ਕਰੀਏ? ਸਰਕਾਰ ਸਾਨੂੰ ਇਹਦਾ ਮੁਆਵਜ਼ਾ ਦੇਗੀ? ਦੁਕਾਨਦਾਰ ਨੂੰ ਮੁਆਵਜ਼ਾ ਦੇਗੀ ਸਰਕਾਰ? ਕਿਸਾਨ ਦੀ ਫਸਲ ਖਰਾਬ ਹੋ ਗਈ, ਉਹਨੂੰ ਮੁਆਵਜ਼ਾ ਮਿਲਦਾ, ਦੁਕਾਨਦਾਰ ਦਾ ਨੁਕਸਾਨ ਹੋ ਰਿਹਾ।
ਕਿਤੇ ਨਾ ਕਿ- ਕਿਤੇ ਨਾ ਕਿ- ਕਿਤੇ ਨਾ ਕਿਤੇ ਦੁਕਾਨਦਾਰਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਹਾਂਜੀ, ਬਹੁਤ ਜ਼ਿਆਦਾ ਆਇਆ ਭਾਜੀ। ਇਹਦੇ ਵਿੱਚ ਕਹਿੰਦੇ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਰ ਸਾਡਾ।
ਤੇ ਸਰ ਗੱਲ ਕਰੀਏ ਤਾਂ ਪਤੰਗਾਂ ਦਾ ਕਿੱਦਾਂ ਮਾਹੌਲ ਰਿਹਾ?
ਪਤੰਗਾਂ ਦਾ ਸਰ ਮਾਹੌਲ ਠੀਕ ਹੈ। ਪਤੰਗਾਂ ਦੀ ਅਸੀਂ ਕੀ ਗੱਲ ਕਰ ਸਕਨੇ ਆ? ਪਤੰਗਾਂ ਦੇ ਅੱਗੇ ਕੁਝ ਫਟ ਜਾਂਦੀਆਂ, ਕੁਝ ਕੁਝ ਉਹ 'ਚੋਂ ਤੁਹਾਨੂੰ ਕੁਝ ਮਾਰਜਨ ਨਹੀਂ ਹੈਗਾ, ਪਰ ਇਹ ਡੋਰ ਦਾ ਮਾਰਜਨ ਹੁੰਦਾ ਉਹ ਵੀ ਖਤਮ ਹੋ ਗਿਆ। ਲੱਖਾਂ ਰੁਪਈਆ ਸਾਡੇ ਅੰਦਰ ਲੱਗ ਗਿਆ ਸਾਡਾ, ਅਸੀਂ ਕਿੱਥੋਂ ਦਿਆਂਗੇ? ਅਸੀਂ ਵੀ ਲੈ ਕੇ ਕਿਤੋਂ ਫਾਈਨੈਂਸ ਤੇ ਪੈਸੇ ਲਾਏ ਦੇ ਆ ਵੀ ਚਲੋ ਦਿਨ ਤਿਉਹਾਰ ਲੱਗੇਗਾ ਤੇ ਪੈਸੇ ਦੇ ਦਿਆਂਗੇ ਸਰ, ਪਰ ਅਸੀਂ ਕੀ ਕਰੀਏ ਹੁਣ ਦੱਸੋ? ਡੀਸੀ ਸਾਹਿਬ ਜਵਾਬ ਦੇਣ, ਜਿਹੜੇ ਕਹਿੰਦੇ ਆ ਜੀ ਲਓ ਜੀ ਆਪਾਂ ਪਰਚੇ ਦਰਜ ਕਰ ਦਿਆਂਗੇ, ਜੇ ਕਰ ਦਿਆਂਗੇ, ਉਹ ਕਰ ਦਿਆਂਗੇ। ਕਿੱਥੇ ਪਰਚਾ ਦਰਜ ਕੀਤਾ, ਕਿੱਥੇ ਕੀਤਾ, ਦੱਸਣ ਅੱਜ ਤੱਕ ਆ ਗਿਆ ਸਾਨੂੰ। ਗੁਰਦਾਸਪੁਰ ਚ ਕਿਹਨੂੰ ਫੜਿਆ ਇਹਨਾਂ ਨੇ, ਦੱਸੋ ਪਹਿਲੇ ਮੈਨੂੰ।
ਕਿਤੇ ਨਾ ਕਿਤੇ ਦੁਕਾਨਦਾਰਾਂ 'ਚ ਬਹੁਤ ਜਿਹੜਾ ਹੈ ਰੋਸ ਦਿਖਾਈ ਦੇ ਰਿਹਾ ਹੈ। ਉਹਨਾਂ ਦੇ ਅਨੁਸਾਰ ਜਿਹੜੇ ਆ ਚਾਈਨਾ ਡੋਰ ਹਜੇ ਵੀ ਵਿਕ ਰਹੀ ਹੈ, ਇਹ ਪ੍ਰਸ਼ਾਸਨ ਜਿਹੜਾ ਬਿਲਕੁਲ ਕੰਟਰੋਲ ਨਹੀਂ ਕਰ ਪਈ।
ਸਾਰਾ ਦੇਖੋ ਆ ਮੇਰੇ ਅੱਗੇ ਦਸ ਇਹ ਪੇਟੀ ਦਸ ਪੇਟੀ ਮੇਰੇ ਘਰ।
ਬਹੁਤ ਸਾਰੇ ਜਿਹੜੇ ਇਹਨਾਂ ਨੇ ਸਿੰਪਲ ਡੋਰ, ਜਿਹੜੇ ਧਾਗੇ ਦੀ ਡੋਰ ਜਿਹੜੀ ਹੈ ਲਿਆ ਕੇ ਰੱਖੀ ਹੈ, ਪਰ ਹਜੇ ਵੀ ਬਹੁਤ ਘੱਟ ਜਿਹੜੀ ਹੈ ਇਹ ਵਿਕੀ ਹੈਗੀ ਹੈ। ਤੇ ਸਰ ਜਿਹੜੀ ਹੈ ਤੁਹਾਡੀ ਪਤੰਗ ਹੈਗੀ ਹੈ, ਇਹ ਕਿੱਥੋਂ, ਮਤਲਬ ਕਿ ਕਿੰਨੇ ਤੋਂ ਸ਼ੁਰੂ ਹੋ ਜਾਂਦੀ ਹੈ?
ਸਰ ਪਤੰਗ ਸਾਡੀ ਪੰਜ ਰੁਪਏ ਤੋਂ ਸ਼ੁਰੂ ਹੋ ਜਾਂਦੀ ਆ, ਪੰਜ ਸੌ ਰੁਪਏ ਤੱਕ ਵਿਕਦੀ ਜਾਂਦੀ ਆ ਪਤੰਗ ਦਾ ਰੇਟ ਤਾਂ।
ਅਹ ਕਿੰਨੇ ਸਭ ਤੋਂ ਹਾਈਐਸਟ ਜਿਹੜੀ ਕੋਸਟ ਹੈਗੀ ਹੈ ਪਤੰਗ ਦੀ?
ਹਜ਼ਾਰ ਰੁਪਏ ਤੱਕ ਹੈਗੀ ਹੈ ਸਰ।
ਤੇ ਮੈਂ ਦੇਖ ਰਿਹਾ ਹਜੇ ਵੀ ਬਹੁਤ ਜ਼ਿਆਦਾ ਭੀੜ ਪਈ ਹੋਈ ਹੈਗੀ ਹੈ, ਕਿਸ ਤਰ੍ਹਾਂ ਦਾ ਰਿਹਾ?
ਸਰ ਠੀਕ ਹੈ, ਪਤੰਗਾਂ ਤੇ ਠੀਕ ਹੈ ਵਿਕ ਗਈਆਂ, ਪਰ ਸਰ ਡੋਰ ਹੀ ਨਹੀਂ ਵਿਕੀ ਤੇ ਅਸੀਂ ਪਤੰਗਾਂ ਵੇਚ ਕੇ ਕੀ ਲੈਣਾ ਇੱਥੋਂ? ਪਤੰਗਾਂ ਦੇ ਸਾਨੂੰ ਸਮਝ ਲਓ ਕਿ ਪੈਸੇ ਪੂਰੇ ਕੀਤੇ, ਕੁਝ ਫਟ ਗਈਆਂ ਤੇ ਕੁਝ ਵੇਚ ਵੇਚ ਲਈਆਂ, ਪਰ ਡੋਰ ਵੀ ਤਾਂ ਵਿਕਣੀ ਚਾਹੀਦੀ ਹੈ ਨਾ ਧਾਗੇ ਦੀ, ਇਹ ਕਿਉਂ ਨਹੀਂ ਵਿਕੀ? ਅਗਰ ਚਾਈਨਾ ਗੱਟੂ ਵਿਕ ਗਿਆ ਤਾਂ ਹੀ ਨਹੀਂ ਡੋਰ ਵਿਕੀ ਹੈ।
ਇਹਦਾ ਮਤਲਬ ਕਿ ਸਰਕਾਰ ਜਿਹੜੇ ਦਾਅਵੇ ਕਰ ਰਹੀ ਹੈ ਬਿਲਕੁਲ ਖੋਖਲੇ ਕਰ।
ਦੁਕਾਨਦਾਰਾਂ ਨੂੰ ਪੁੱਛਦੇ ਆ, ਜਿਹੜੇ ਹੋਰ ਕਈ ਘਰਾਂ ਦੇ ਵਿੱਚ ਵੇਚਦੇ ਉਹਨਾਂ ਨੂੰ ਕਿਉਂ ਨਹੀਂ ਫੜਦੇ? ਛੋਟੇ ਛੋਟੇ ਬੱਚੇ ਅੱਜ ਕੱਲ੍ਹ ਕਹਿੰਦੇ ਲਓ ਜੀ ਮੈਂ ਦੋ ਪੇਟੀਆਂ ਲੈ ਕੇ ਵੇਚਤੀਆਂ, ਮੈਂ ਚਾਰ ਲਿਆ ਕੇ ਵੇਚਤੀਆਂ, ਉਹ ਕਿੱਥੋਂ ਆਉਂਦੀਆਂ ਪਹਿਲਾਂ ਦੱਸੋ? ਫੈਕਟਰੀਆਂ ਬੰਦ ਕਰਾਂ ਜਿੱਥੇ ਬੰਦ ਆ, ਮੈਨੂਫੈਕਚਰਿੰਗ ਬੰਦ ਕਰਨ ਉਹਨਾਂ ਦੀ, ਬਸ ਫੇਰ ਹੀ ਗੱਲ ਬਣ ਵੀ ਕਹਿੰਦੇ ਸਰਕਾਰ ਦੱਸੋ ਸਾਨੂੰ ਮੁਆਵਜ਼ਾ ਦੇ ਕੇ ਇਹਦਾ। ਅਗਰ ਕਿਸਾਨ ਨੂੰ ਫਸਲ ਖਰਾਬ ਦਾ ਮੁਆਵਜ਼ਾ ਦਿੰਦੇ, ਸਾਨੂੰ ਵੀ ਦੇਣ, ਸਾਨੂੰ ਵੀ ਸਬਸਿਡੀ ਦੇਣ। ਠੀਕ ਹੈ ਤੁਹਾਡੀ ਨਹੀਂ ਤੇ ਤੁਸੀਂ ਇਮਾਨਦਾਰੀ ਨਾਲ ਕੰਮ ਕੀਤਾ, ਤੁਹਾਨੂੰ ਇਨਾਮ ਦਿੰਦੇ ਆ। ਦਿੰਦੀ ਸਰਕਾਰ ਕੁਛ ਸਾਨੂੰ? ਦਿੰਦੇ ਡੀਸੀ ਸਾਹਿਬ ਕੁਛ?
ਅ, ਇਹ ਸਨ ਸਾਡੇ ਨਾਲ ਦੁਕਾਨਦਾਰ, ਬਹੁਤ ਹੀ ਪਰੇਸ਼ਾਨ ਦਿਖਾਈ ਦੇ ਰਹੇ ਨੇ ਕਿ ਚਾਈਨਾ ਡੋਰ ਤੇ ਜਿਹੜੀ ਪ੍ਰਸ਼ਾਸਨ ਦੀ ਜਿਹੜੀ ਕਮੀ ਹੈ, ਉਹ ਮਤਲਬ ਕਿ ਪ੍ਰਸ਼- ਅ, ਪ੍ਰਸ਼ਾਸਨ ਜਿਹੜਾ ਹੈ ਡੋਰ ਦੀ ਇਹ, ਅ, ਜਿਹੜੀ ਚਾਈਨਾ ਡੋਰ ਹੈ ਉਹ ਤੇ ਨਕੇਲ ਨਹੀਂ ਕੱਸ ਪਾ ਰਹੀ ਔਰ ਬੇਧੜਕ ਜਿਹੜਾ ਹੈ ਵਿਕਿਆ। ਪਰ ਫਿਰ ਵੀ ਕਿਤੇ ਨਾ ਕਿਤੇ ਦੁਕਾਨਦਾਰਾਂ 'ਚ ਰੋਸ਼ ਹੈ ਕਿ ਹਾਂ ਵੀ ਜਿਹੜਾ ਸਾਡਾ ਕਮਾਈ ਦਾ ਸਾਧਨ ਹੈਗਾ ਸੀ ਉਹ ਬਿਲਕੁਲ ਜਿਹੜਾ ਹੈ ਠੱਪ ਹੋ ਗਿਆ। ਤੇ ਆਪਾਂ ਹੋਰ ਵੀ ਜਿਹੜੇ ਆ ਸਾਡੇ ਕਸਟਮਰ ਹੈਗੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਤਿਉਹਾਰ ਬਾਰੇ ਕੀ ਕਹਿਣਾ ਚਾਹੁੰਦੇ ਨੇ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਤਰੁਣ ਕੁਮਾਰ ਹੈ ਜੀ।
ਅ, ਤਰੁਣ ਜੀ, ਤੁਸੀਂ ਇੱਥੇ ਪਤੰਗਾਂ ਲੈਣ ਆਏ ਹੋ?
ਨਹੀਂ, ਪਤੰਗਾ ਲੈਣ ਨਹੀਂ, ਮੈਂ ਇੱਥੇ ਸਪੈਸ਼ਲ ਪਠਾਨਕੋਟ ਤੋਂ ਲੋਹੜੀ ਵੇਖਣ ਆਇਆ ਇਸ ਵਾਰ। ਇੱਥੇ ਮੇਰੀ ਭੂਆ ਹੋਣੇ ਰਹਿੰਦੇ ਨੇ, ਮੈਂ ਸਪੈਸ਼ਲ ਪਠਾਨਕੋਟ ਤੋਂ ਲੋਹੜੀ ਵੇਖਣ ਆਇਆ ਇਸ ਵਾਰ, ਮੈਨੂੰ ਸੱਦਿਆ ਗਿਆ ਸਪੈਸ਼ਲ।
ਕੀ ਖਾਸੀਅਤ ਹੈ ਅ, ਗੁਰਦਾਸਪੁਰ ਦੀ ਕਿ ਜਿਹੜਾ ਤੁਸੀਂ ਪਠਾਨਕੋਟ ਛੱਡ ਕੇ ਇੱਥੇ ਆਏ ਹੋ?
ਇੱਥੇ ਖਾਸੀਅਤ ਇਹ ਹੈ ਵੀ ਇੱਥੇ ਜਿੱਦਾਂ ਦੀਵਾਲੀ 'ਤੇ ਪਟਾਕੇ ਵਿਕਦੇ ਆ, ਇੱਦਾਂ ਇੱਥੇ ਮੇਲਿਆਂ ਵਾਂਗ ਗੁੱਡੀ ਵਿਕਦੀ ਹੈ ਦੀਵਾਲੀ 'ਤੇ। ਉਹ ਚੀਜ਼ ਸਾਡੇ ਉੱਥੇ ਨਹੀਂ ਹੈਗੀ ਪਠਾਨਕੋਟ ਵਿੱਚ, ਇੱਥੇ ਇਹ ਖਾਸੀਅਤ ਹੈ।
ਕਿਤੇ ਨਾ ਕਿਤੇ ਗੁਰਦਾਸਪੁਰ ਨਾਲ ਤੁਹਾਡਾ ਪਿਆਰ ਜੁੜਿਆ।
ਹਾਂਜੀ ਹਾਂਜੀ, ਮੇਰਾ ਪਿਆਰ ਬਹੁਤ ਜੁੜਿਆ ਗੁਰਦਾਸਪੁਰ ਨਾਲ, ਮੇਰੀ ਭੂਆ ਹੋਣੇ ਇੱਥੇ।
ਤੇ ਸਰ, ਚਾਈਨਾ ਡੋਰ ਤੇ ਜਿਹੜੀ ਹੈ ਹਜੇ ਪੂਰੀ ਤਰ੍ਹਾਂ ਜਿਹੜੀ ਹੈ ਨਕੇਲ ਨਹੀਂ ਪਾਈ ਜਾ ਰਹੀ, ਕੀ ਕਹਿਣਾ ਚਾਹੋਗੇ ਕਿ ਹਾਂ ਵੀ ਚਾਈਨਾ ਡੋਰ ਠੀਕ ਹੈ ਕਿ ਤਾਂ ਆਮ ਧਾਗੇ ਵਾਲੀ ਡੋਰ ਵਰਤਣੀ ਚਾਹੀਦੀ ਹੈ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਆਮ ਧਾਗੇ ਵਾਲੀ ਡੋਰ ਹੀ ਵਿਕਣੀ ਚਾਹੀਦੀ ਹੈ। ਚਾਈਨਾ ਡੋਰ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੈ ਸਾਡੇ ਵਾਸਤੇ, ਇਹਦੇ ਨਾਲ ਬਹੁਤਾਂ ਦੀ ਜ਼ਿਆਦਾ ਮੌਤਾਂ ਹੋਈਆਂ ਨੇ, ਬਹੁਤ ਹਾਨੀਕਾਰਕ ਹੈ। ਅਤੇ ਮੈਂ ਬੇਨਤੀ ਕਰਦਾ ਕਿ ਚਾਈਨਾ ਡੋਰ ਦਾ ਘੱਟ ਤੋਂ ਘੱਟ ਇਸਤੇਮਾਲ ਕਰੇ ਅਤੇ ਧਾਗੇ ਵਾਲੀ ਡੋਰ ਜ਼ਿਆਦਾ ਵਰਤਣ। ਬਸ।
ਇਹ ਇਹ ਸਰ ਸਾਡੇ ਨਾਲ ਜਿਹੜੇ ਹੈ ਅ, ਇਹ ਪਠਾਨਕੋਟ ਤੋਂ ਆਏ ਦੇ ਸੀ ਤੇ ਉਹਨਾਂ ਨੇ ਬਿਲਕੁਲ ਸ- ਵਧੀਆ ਕਿਹਾ ਕਿ ਜਿਹੜੇ ਆ ਚਾਈਨਾ ਡੋਰ ਬਿਲਕੁਲ ਬੰਦ ਹੋਣੀ ਚਾਹੀਦੀ ਹੈ, ਆਮ ਜਿਹੜੀ ਧਾਗੇ ਵਾਲੀ ਡੋਰ ਹੈਗੀ ਆ ਉਹਦੀ ਵਰਤੋਂ ਹੋਣੀ ਚਾਹੀਦੀ ਹੈ। ਦੁਕਾਨਦਾਰ ਵੀ ਪਰੇਸ਼ਾਨ ਨੇ ਤੇ ਜਿਹੜੇ ਗਾਹਕ ਨੇ ਉਹ ਵੀ ਕਿਤੇ ਨਾ ਕਿਤੇ ਪਰੇਸ਼ਾਨ ਨਜ਼ਰ ਆ ਰਹੇ ਨੇ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।